ਵੀ ਜਿਵੇਂ ਇੱਕ ਪਸ਼ੂ ਆਇਆ ਆ, ਇੱਕ ਪੰਛੀ ਆਇਆ ਆ, ਤੇ ਮਹਾਰਾਜ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜੇ ਤੂੰ ਕੰਮ ਹੀ ਐਵੇਂ ਦੇ ਕਰਨੇ ਸੀ ਫਿਰ ਮਨੁੱਖ ਕਿਉਂ ਬਣਿਆ? ਮਨੁੱਖ ਤੇ ਤੈਨੂੰ ਬਣਾਇਆ ਸੀ ਸੇਵਾ ਸਿਮਰਨ ਕਰਨ ਵਾਸਤੇ, ਮਨੁੱਖ ਤੇ ਤੈਨੂੰ ਬਣਾਇਆ ਸੀ ਸੰਗਤ ਕਰਨ ਵਾਸਤੇ। ਕੰਮ ਤੇ ਤੇਰੇ ਫੇਰ ਹੀ ਪਸ਼ੂਆਂ ਵਾਲੇ ਆ ਨਾ, ਵੇਖਣ ਨੂੰ ਤੇ ਤੂੰ ਬੰਦਾ ਆ। ਉਹ ਜਿਹੜਾ ਜੀਵ ਆ ਨਾ ਇਸ ਸੰਸਾਰ ਤੇ ਰਹਿੰਦੇ ਆ, ਇਹ ਭੁੱਲ ਹੀ ਜਾਂਦਾ ਕਿ ਮੈਂ ਇਸ ਸੰਸਾਰ ਨੂੰ ਛੱਡ ਕੇ ਵੀ ਜਾਣਾ ਕਿਤੇ। ਇਸ ਸੰਸਾਰ ਦੀ ਉਤਪਤੀ ਮੇਰੇ ਵਾਸਤੇ ਓਨਾ ਚਿਰ ਹੀ ਹੈ ਜਿੰਨਾ ਚਿਰ ਮੇਰੇ ਅੰਦਰ ਸਵਾਸ ਚੱਲਦੇ ਪਏ ਨੇ। ਜਦੋਂ ਸਵਾਸ ਮੁੱਕ ਗਏ, ਇਹ ਤਕਨੀਕਾਂ, ਇਹ ਸਾਇੰਸ ਦਾ ਯੁੱਗ, ਇਹ ਧੀਆਂ ਪੁੱਤਰ, ਜਾਇਦਾਦ, ਧਨ ਦੌਲਤ ਸਾਰਾ ਪਰਾਇਆ ਹੋ ਜਾਣਾ ਆ। ਮੇਰਾ ਕੁਝ ਨਹੀਂ ਹੋ ਰਹਿਣਾ ਇੱਥੇ। ਤੇ ਕਿਉਂ ਤੂੰ ਐਸੇ ਕੰਮ ਕਰਦਾ ਪਿਆ ਆ? ਕਿਉਂ ਨਹੀਂ ਤੂੰ ਜਪਦਾ ਸਤਨਾਮ ਸ੍ਰੀ?
ਵਾਹਿਗੁਰੂ।
ਉਹ ਤੇਰੇ ਕੰਮ ਪਸ਼ੂਆਂ ਵਾਲੇ ਭੇਜਿਆ ਮਨੁੱਖ ਸਾਜ ਕੇ, ਤੇਰੇ ਕੰਮ ਪਸ਼ੂਆਂ ਵਾਲੇ ਭੇਜਿਆ ਮਨੁੱਖ ਸਾਜ ਕੇ।
ਤੇਰੇ ਕੰਮ ਪਸ਼ੂਆਂ ਨੇ ਵਾਲੇ ਭੇਜਿਆ ਮਨੁੱਖ ਸਾਜ ਕੇ। ਤੇਰੇ ਕੰਮ ਪਸ਼ੂਆਂ ਨੇ ਵਾਲੇ ਭੇਜਿਆ ਮਨੁੱਖ ਸਾਜ ਕੇ।
ਤੇਰੇ ਕੰਮ ਨੇ ਪਸ਼ੂਆਂ ਵਾਲੇ ਭੇਜਿਆ ਮਨੁੱਖ ਸਾਜ ਕੇ, ਤੇਰੇ ਕੰਮ ਨੇ ਪਸ਼ੂਆਂ ਵਾਲੇ ਭੇਜਿਆ ਮਨੁੱਖ ਸਾਜ ਕੇ।
ਤੇਰੇ ਕੰਮ ਨੇ ਪਸ਼ੂਆਂ ਵਾਲੇ ਭੇਜਿਆ ਮਨੁੱਖ ਸਾਜ ਕੇ।
ਤੇਰੇ ਕੰਮ ਨੇ ਪਸ਼ੂਆਂ ਵਾਲੇ ਭੇਜਿਆ
ਤੇਰੇ ਕੰਮ ਨੇ ਪਸ਼ੂਆਂ ਵਾਲੇ ਭੇਜਿਆ ਮਨੁੱਖ ਸਾਜ ਕੇ।
ਤੇਰੇ ਕੰਮ ਪਸ਼ੂਆਂ ਵਾਲੇ, ਤੈਨੂੰ ਤੇ ਮਨੁੱਖ ਸਾਜ ਕੇ ਭੇਜਿਆ ਸੀ। ਤੇ ਮਨੁੱਖ ਦਾ ਕੰਮ ਕੀ ਸੀਗਾ? ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਨਾ। ਜਿਸ ਮਜ਼ਹਬ ਵਿੱਚ, ਜਿਸ ਧਰਮ ਵਿੱਚ ਪੈਦਾ ਹੋਇਆ, ਉਸ ਧਰਮ ਦੇ ਹੁਕਮ ਦੀ ਪਾਲਣਾ ਕਰਕੇ ਤੂੰ ਗੁਰੂ ਨਾਨਕ ਦਾ ਓਟ ਆਸਰਾ ਤੱਕਣਾ ਆ ਜੇ ਸਿੱਖ ਆਂਦੇ। ਜੇ ਤੂੰ ਹਿੰਦੂ ਆ, ਆਪਣੇ ਦੇਵੀ ਦੇਵਤਿਆਂ ਦਾ ਸੱਚੇ ਮਨੋਂ ਧਿਆਨ ਧਰ। ਜੇ ਤੂੰ ਮੁਸਲਮਾਨ ਆ, ਆਪਣੇ ਪੀਰ ਪੈਗੰਬਰਾਂ ਦਾ ਸੱਚੇ ਦਿਲੋਂ ਧਿਆਨ ਧਰ। ਤੇ ਜੇ ਤੂੰ ਸਿੱਖ ਹੋ ਕੇ ਜਿਸ ਚੀਜ਼ ਤੋਂ ਤੈਨੂੰ ਵਰਜਿਤ ਕੀਤਾ ਉਸ ਪਾਸੇ ਨੂੰ ਜਾਵੇਂਗਾ ਤੇ ਫਿਰ ਤੇਰੇ ਕੰਮ ਪਸ਼ੂਆਂ ਵਾਲੇ ਆ। ਜੇ ਤੂੰ ਮੜੀਆਂ ਮਸਾਣਾਂ ਅੱਗੇ ਸੀਸ ਝੁਕਾਏਗਾ, ਜੇ ਤੂੰ ਅੱਗੇ ਦੇਵੀ ਦੇਵਤਿਆਂ ਦੇ ਜਾ ਕੇ ਸੀਸ ਝੁਕਾਏਗਾ, ਤੇ ਫਿਰ ਤੇਰੇ ਕੰਮ ਪਸ਼ੂਆਂ ਵਾਲੇ ਨੇ, ਤੇਰੇ ਤੇਰੇ ਕੰਮ ਮਨੁੱਖ ਜਨਮ ਵਾਲੇ ਨਹੀਂ ਗੇ। ਕਿਉਂਕਿ ਮਨੁੱਖ ਨੂੰ ਮਹਾਰਾਜ ਨੇ ਐਸੀ ਤਾਕਤ ਦਿੱਤੀ ਆ, ਰੱਬ ਨੇ ਐਸੀ ਤਾਕਤ ਦਿੱਤੀ, ਪਰਮੇਸ਼ਰ ਨੇ, ਵੀ ਇਹ ਸੋਚ ਸਕਦਾ ਤੇ ਸਮਝ ਸਕਦਾ ਆ। ਹੁਣ ਗਾਂ ਨੂੰ, ਮੱਝ ਨੂੰ, ਡੰਗਰ ਨੂੰ ਕਿਤੇ ਬੰਨ੍ਹ ਦਵੋ, ਭਾਵੇਂ ਉਹਦੇ ਥੱਲੇ ਚਿੱਕੜ ਆ ਤੇ ਭਾਵੇਂ ਜੋ ਮਰਜ਼ੀ ਹੈ, ਉਹ ਨਹੀਂ ਕਹਿ ਸਕਦਾ ਕਿ ਮੈਨੂੰ ਪਰੇ ਸੁੱਕੇ ਥਾਂ ਤੇ ਲੈ ਕੇ ਜਾਓ ਜਾਂ ਮੈਨੂੰ ਅੰਦਰ ਬੰਨੋ। ਉਹ ਤੇ ਜਿੱਥੇ ਹੈਗਾ ਆ ਉਹਨੂੰ ਉੱਥੇ ਹੀ ਰਹਿਣਾ ਪੈਣਾ ਆ। ਤੇ ਕਮਲੇ ਤੋਂ ਕਮਲਾ ਵੀ ਬੰਦਾ ਇਹਨਾਂ ਦਿਨਾਂ ਦੇ ਵਿੱਚ ਸਿਰ ਲੁਕਾਉਣ ਲਈ ਤਰਲੇ ਲੈਂਦਾ ਆ ਕਿ ਮੈਨੂੰ ਕੋਈ ਆਸਰਾ ਮਿਲ ਜਾਵੇ। ਇਹ ਬੋਲਣ ਦੀ, ਸਮਝਣ ਦੀ ਸ਼ਕਤੀ ਦੇ ਦਿੱਤੀ ਹੈ। ਇਸ ਕਰਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਸ਼ਮੀਰ ਦੀ ਧਰਤੀ ਤੋਂ ਜਦੋਂ ਵਾਪਸ ਆਉਂਦੇ ਨੇ ਤੇ ਰਸਤੇ ਵਿੱਚ ਖੜਦੇ ਨੇ ਗੁਜਰਾਤ ਦੇ ਵਿੱਚ, ਤੇ ਉੱਥੇ ਬੜਾ ਨਾਮੀ ਪੀਰ, ਬੜਾ ਉਹਦਾ ਉੱਚਾ ਨਾਂ ਆ, ਤੇ ਮਹਾਰਾਜ ਦੇ ਕੋਲ ਆ ਕੇ ਉਹਨੇ ਚਾਰ ਸਵਾਲ ਕੀਤੇ। ਉਹ ਫਕੀਰ ਕਹਿੰਦਾ ਵੀ ਤੁਸੀਂ ਆਪਣੇ ਆਪ ਨੂੰ ਸੰਤ ਸਮਝਦੇ ਹੋ, ਤੁਸੀਂ ਆਪਣੇ ਆਪ ਨੂੰ ਸਾਧੂ ਸਮਝਦੇ ਹੋ, ਤੁਸੀਂ ਆਪਣੇ ਆਪ ਨੂੰ ਪੀਰ ਸਮਝਦੇ ਹੋ। ਫਕੀਰ ਸ਼ਾਹ ਦੌਲੇ ਉਹਦਾ ਨਾਂ ਆ, ਤੇ ਸਤਿਗੁਰਾਂ ਦੇ ਕੋਲ ਆਣ ਕੇ ਸਵਾਲ ਕੀਤੇ ਨੇ, ਕਿਉਂਕਿ ਜਿਹਦੇ ਕੋਲ ਕੁਝ ਹੋਵੇ ਉਹ ਹਉਮੈ ਵਿੱਚ ਹੁੰਦਾ ਆ, ਉਹ ਆਪਣੇ ਆਪ ਨੂੰ ਵੱਡਾ ਸਮਝਦਾ ਆ। ਤੇ ਸਾਡੇ ਸਤਿਗੁਰੂ ਇਸੇ ਕਰਕੇ ਕਹਿੰਦੇ ਨੇ ਵੀ ਤੁਹਾਡੇ ਕੋਲ ਕੁਝ ਹੈ ਵੀ ਹੈ ਤੇ ਜਿਹਦੇ ਕੋਲ ਵੀ ਜਾਣਾ ਨੀਵੇਂ ਬਣ ਕੇ ਜਾਣਾ ਆ, ਨਿਮਾਣੇ ਬਣ ਕੇ ਜਾਣਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ। ਜੇ ਤੁਹਾਡਾ ਮਾਣ ਸਤਿਕਾਰ ਫਿਰ ਵੀ ਨੀਵੇਂ ਬਣੇ ਰਹਿਣਾ ਹੈ। ਚਾਰ ਸਵਾਲ ਕੀਤੇ ਉਹਨੇ ਕਿ ਹਿੰਦੂ ਕੀ ਤੇ ਫਕੀਰੀ ਕੀ। ਦੂਸਰਾ ਸਵਾਲ ਕੀਤਾ ਔਰਤ ਕੀ ਤੇ ਪੀਰੀ ਕੀ। ਤੀਸਰਾ ਸਵਾਲ ਕੀਤਾ ਪੁੱਤਰ ਕੀ ਤੇ ਵੈਰਾਗ ਕੀ। ਚੌਥਾ ਸਵਾਲ ਕੀਤਾ ਦੌਲਤ ਕੀ ਤੇ ਤਿਆਗ ਕੀ। ਜਦੋਂ ਇਹ ਚਾਰ ਸਵਾਲ ਕੀਤੇ ਸਤਿਗੁਰਾਂ ਦੇ ਸਾਹਮਣੇ, ਬੜਾ ਮਾਣ ਦੇ ਨਾਲ, ਹੰਕਾਰ ਦੇ ਨਾਲ ਨਕਾ ਨੱਕ ਭਰਿਆ ਪਿਆ ਆ। ਇਹੀ ਸੋਚਦਾ ਵੀ ਸ਼ਾਇਦ ਜੋ ਕੁਝ ਹਾਂ ਅਸੀਂ ਹਾਂ, ਇਹ ਤੇ ਐਵੇਂ ਹੀ ਢੋਂਗ ਰਚਿਆ ਆ, ਪਖੰਡ ਰਚਿਆ। ਉਹਦੇ ਮਨ ਵਿੱਚ ਇਹ ਖਿਆਲਾਤ ਨੇ। ਸਵਾਲ ਐਸੇ ਗੰਭੀਰ ਦੱਸੇ, ਆਮ ਬੰਦਾ ਸਮਝ ਤੋਂ ਪਰੇ ਹੈ, ਆਮ ਬੰਦੇ ਦੀ ਸਮਝ ਦੇ ਵਿੱਚ ਨਹੀਂ ਆਉਂਦੇ ਜਿਹੜੇ ਇਹ ਚਾਰ ਸਵਾਲ ਕਰ ਦਿੱਤੇ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਪੀਰ ਵੱਲ ਤੱਕਦੇ ਨੇ ਤੇ ਮਨ ਵਿੱਚ ਸਤਿਗੁਰੂ ਇਹ ਸੋਚਦੇ ਨੇ ਕਿ ਇਹ ਹਉਮੈ ਦੇ ਰੰਗ ਦੇ ਵਿੱਚ ਰਤਿਆ ਹੋਇਆ ਆ, ਇਹਨੂੰ ਹਉਮੈ ਦੀ ਪਾਹ ਚੜ੍ਹੀ ਹੋਈ ਆ, ਰੰਗ ਚੜ੍ਹਿਆ ਹੋਇਆ ਆ। ਤੇ ਸਤਿਗੁਰੂ ਪਰਮੇਸ਼ਰ ਦਾ ਧਿਆਨ ਧਰਦੇ ਨੇ ਤੇ ਪੀਰ ਵੱਲ ਤੱਕਦੇ ਨੇ ਕਿ ਉਹ ਪੀਰਾ ਐਸਾ ਰੋਗ ਨਾ ਲਾ ਬੈਠ, ਇਹ ਹਉਮੈ ਵਾਲਾ ਰੋਗ ਬੁਰਾ ਈ। ਤੇ ਜੇ ਹਉਮੈ ਕਰਕੇ ਤੂੰ ਇਹ ਸਵਾਲ ਕਰਦਾ ਨਾ, ਤੇ ਇਹਨਾਂ ਦਾ ਜਵਾਬ ਵੀ ਤੈਨੂੰ ਮੇਰਾ ਪਰਮੇਸ਼ਰ ਦੇਵੇਗਾ।
ਆਪਾਂ ਵੀ ਜਦੋਂ ਕਿਤੇ ਦਾਨ ਪੁੰਨ ਕਰਦੇ ਆ ਜਾਂ ਸੇਵਾ ਕਰਦੇ ਆ ਜਾਂ ਇਕਤਾਲੀ ਦਿਨ ਦੀ ਪੈਦਲ ਯਾਤਰਾ ਹੀ ਆ ਰਹੇ ਆ, ਇਹ ਕਹਿ ਦਈਏ ਉਹ ਰਹਿ ਪਿਆ ਈ, ਸਾਡਾ ਗਵਾਂਢੀ ਨਹੀਂ ਉੱਠਦਾ, ਮੈਂ ਆਉਂਦਾ ਆ, ਉਹ ਨਹੀਂ ਆਉਂਦਾ। ਇਹ ਸਮਝ ਲਾ ਬਰਕਤ ਆ ਨਾਮ ਦੀ, ਇਹ ਸਿਮਰਨ ਦੀ ਬਰਕਤ ਆ, ਮਹਾਂਪੁਰਸ਼ਾਂ ਦੀ ਤੇਰੇ ਤੇ ਨਜ਼ਰ ਆ। ਤੂੰ ਤਦ ਆ ਰਿਹਾ, ਤੇਰੇ 'ਚ ਕੋਈ ਤਾਕਤ ਨਹੀਂ ਗੀ, ਤੂੰ ਹਉਮੈ ਨਾ ਕਰ। ਅੱਗੇ ਕਾਲਾ ਭਾ ਇੱਥੇ ਫੌਜੀ ਸਾਹਿਬ ਜਕਾਰਾ ਛੱਡ ਰਹੇ ਸਨ ਤੇ ਇਹ ਕਹਿੰਦੇ ਮੈਨੂੰ ਵੀ ਤਕਨੀਕ ਦੱਸੋ ਜਿਹੜੇ ਜਕਾਰੇ ਤੁਸੀਂ ਛੱਡਦੇ ਹੋ। ਤੇ ਫੌਜੀ ਸਾਹਿਬ ਜਵਾਬ ਦਿੰਦੇ, ਕਹਿੰਦੇ ਪਹਿਲਾਂ ਚਾਰ ਚਾਰ ਪੰਜ ਚਾਲੀਏ ਲਾ, ਫਿਰ ਇਹ ਤਕਨੀਕ ਆਉਣੀ ਹੈ। ਐਡੀ ਛੇਤੀ ਇਹ ਖੇਡ ਨਹੀਂ ਬਣਦੀ। ਤੇ ਇਹ ਤੇ ਬਖਸ਼ਿਸ਼ ਆ ਵੀ ਜਿਹੜਾ ਆਈ ਜਾਣਨੇ ਆਪਾਂ। ਇਸ ਕਰਕੇ ਮੈਂ ਵਾਲਾ ਤੇ ਕਿਣਕਾ ਅੰਦਰੋਂ ਕੱਢ ਹੀ ਦੇਣਾ ਚਾਹੀਦਾ, ਕਹਿਣਾ ਚਾਹੀਦਾ ਆ, ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ, ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ,
ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ, ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ,
ਸਾਡਾ ਹਉਮੈ ਵਾਲਾ ਰੋਗ, ਸਾਡਾ ਹਉਮੈ ਵਾਲਾ ਰੋਗ,
ਵਾਲਾ ਰੋਗ ਸਾਡਾ ਹਉਮੈ ਵਾਲਾ ਰੋਗ,
ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ, ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ।
ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ, ਕੱਟ ਦਿਓ ਬਾਬਾ ਜੀ ਸਾਡਾ ਹਉਮੈ ਵਾਲਾ ਰੋਗ।
ਮਹਾਰਾਜ ਸਾਡਾ ਐਸਾ ਰੋਗ ਨਾ ਲੱਗ ਜੇ, ਕਿਉਂਕਿ ਤੁਹਾਡੀ ਬਾਣੀ ਕਹਿ ਰਹੀ ਹੈ ਹਉਮੈ ਦੀਰਘ ਰੋਗ ਹੈ। ਜਿਹੜਾ ਹਉਮੈ ਦਾ ਰੋਗ ਇਹ ਬੜਾ ਲੰਮਾ ਆ, ਸ਼ਮਸ਼ਾਨ ਘਾਟ ਤੱਕ ਪਹੁੰਚਣ ਤੱਕ ਵੀ ਹਉਮੈ ਬੋਲਦੀ ਹੈ। ਵੇਖਦੇ ਆ ਨਾ ਆਪਾਂ ਕਿ ਜਦੋਂ ਜੀ ਦੇ ਕੋਲ ਚਾਰ ਟੁੱਕੜ ਹੋਣ ਮਾਇਆ ਦੇ, ਜ਼ਮੀਨ ਦੇ, ਤੇ ਜਿਉਂ ਇੱਥੋਂ ਤੱਕ ਕਿ ਬੰਦਾ ਮੈਂ ਮੈਂ ਕਰਦਾ ਮਰ ਜਾਂਦਾ ਆ, ਪਿੱਛੋਂ ਪੁੱਤ ਵੀ ਹਉਮੈ ਦੇ ਕਾਰਨ ਉਹਦੇ ਭੋਗ ਦੇ ਵਿੱਚ ਕਸਰ ਕੋਈ ਨਹੀਂ ਛੱਡਦੇ। ਅਸੀਂ ਵੱਡੇ ਆ, ਅਸੀਂ ਆਹ ਕੀਤਾ, ਅਸੀਂ ਆਪਣੇ ਪਿਓ ਦਾ ਇੰਜ ਕੀਤਾ, ਦੂਸਰੇ ਨੇ ਗਵਾਂਢੀ ਨੇ ਸਾਡੇ ਸ਼ਰੀਕਾਂ ਦੇ ਕੋਲ ਕੁਛ ਨਹੀਂ, ਸਾਰਾ ਕੁਝ ਮੈਂ ਮੈਂ ਕਰਦਿਆਂ ਹੀ ਲੰਘ ਗਈ। ਤੇ ਮਹਾਰਾਜ ਕਹਿੰਦੇ ਨੇ ਜਿਹੜਾ ਜੀ ਮੈਂ ਮੈਂ ਕਰਦਾ ਰਹਿੰਦਾ, ਤੇ ਰਹਿੰਦਾ ਤੇ ਉਹ ਵੀ ਨਹੀਂਗਾ। ਚਲਾ ਵੀ ਗਿਆ, ਫਿਰ ਵੀ ਉਹ ਗੱਲ ਨੂੰ ਛੱਡਦਾ ਹੀ ਨਹੀਂ ਪਿਆ। ਮਹਾਰਾਜ ਕਹਿੰਦੇ ਨੇ, ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਵਾਲਾ ਓਏ ਕੋਈ ਨਾ ਰਿਹਾ, ਮੇਰੀ ਵਾਲਾ ਓਏ ਕੋਈ ਨਾ ਰਿਹਾ।
ਮੇਰੀ ਵਾਲਾ ਓਏ ਕੋਈ ਨਾ ਰਿਹਾ, ਮੇਰੀ ਵਾਲਾ ਓਏ ਕੋਈ ਨਾ ਰਿਹਾ।
ਇੱਥੇ ਮੇਰੀ ਮੇਰੀ ਕਰਨ ਵਾਲੇ ਸਭ ਤੁਰ ਗਏ ਨੇ। ਮਹਾਰਾਜ ਨੇ ਤੇ ਬਾਣੀ 'ਚ ਇੱਥੋਂ ਤੱਕ ਕਹਿ ਦਿੱਤਾ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨ ਸਰੈ। ਜਿੰਨਾ ਚਿਰ, ਓਏ ਬੱਚਿਓ, ਜਿੰਨਾ ਚਿਰ ਮੇਰੀ ਮੇਰੀ ਕਰੇਗਾ ਤੇਰਾ ਕਾਰਜ ਕੋਈ ਸੌਰਨਾ ਨਹੀਂਗਾ। ਉਹ ਕਾਰਜ ਭਾਵੇਂ ਇਹ ਦੁਨੀਆ ਦੇ ਨੇ ਤੇ ਭਾਵੇਂ ਉਹ ਚੁਰਾਸੀ ਦੇ ਗੇੜੇ ਦੇ ਨੇ। ਕਾਰਜ ਇਹ ਨਹੀਂ ਗੇ ਕਿ ਸਾਨੂੰ ਕਿਸੇ ਪਾਸਿਓਂ ਮਾਇਆ ਆ ਜਾਵੇ, ਸਾਡਾ ਕਾਰੋਬਾਰ ਸੈੱਟ ਹੋ ਜਾਵੇ, ਸਾਡੇ ਬੱਚੇ ਦਾ ਭਵਿੱਖ ਚੰਗਾ ਬਣ ਜਾਵੇ। ਮਹਾਰਾਜ ਕਹਿੰਦੇ ਨੇ ਇਹ ਤੇ ਕਾਰਜ ਦੁਨੀਆ ਦੇ ਜੀਂਦੇ ਜੀ ਨੇ, ਪਰ ਜਦੋਂ ਤੂੰ ਛੱਡ ਕੇ ਜਾਣਾ, ਜਿਸ ਕਾਰਜ ਵਾਸਤੇ ਤੈਨੂੰ ਇਸ ਜਾਮਾ ਦਿੱਤਾ ਹੋਇਆ ਆ, ਕਿਹੜਾ? ਭਗਤ ਰਵਿਦਾਸ ਮਹਾਰਾਜ ਦੱਸਦੇ ਨੇ ਕਿ ਬਹੁਤ ਜਨਮ ਵਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਬੜਾ ਚਿਰ ਹੋ ਗਿਆ ਮਹਾਰਾਜ ਤੇਰੇ ਦਰਸ਼ਨ ਕੀਤਿਆਂ ਨੂੰ। ਚੁਰਾਸੀ ਦਾ ਗੇੜਾ ਭੋਗਦਿਆਂ ਭੋਗਦਿਆਂ ਕਈ ਵਰ੍ਹੇ ਲੰਘ ਗਏ, ਕਈ ਸਾਲ ਲੰਘ ਗਏ ਨੇ। ਜੇ ਹੁਣ ਮਨੁੱਖਾ ਜਾਮਾ ਦਿੱਤਾ ਹੀ ਨਾ, ਕਿਤੇ ਹੁਣ ਨਾ ਆਪਣੇ ਤੋਂ ਲਾਂਭੇ ਕਰ ਛੱਡੇ, ਹੁਣ ਕਿਤੇ ਆਪਣੇ ਚਰਨਾਂ ਨਾਲ ਜੋੜ ਕੇ ਜਪਾ ਲਵੀਂ ਸਤਨਾਮ ਸ੍ਰੀ। ਇਹ ਮਹਾਰਾਜ ਤੇਰੇ ਲੇਖੇ ਦੇ ਵਿੱਚ ਲੱਗ ਜੇ ਜਨਮ, ਬੜਾ ਚਿਰ ਹੋ ਗਿਆ ਜੀ। ਹੁਣ ਨਾ ਕਿਤੇ ਇਹ ਮਨ ਪਾਪਾਂ ਵਾਲੇ ਰਾਹ ਨੂੰ ਤੁਰ ਜਾਵੇ, ਕਿਉਂਕਿ ਪਾਪ ਬੜਾ ਬੁਰਾ ਆ। ਜਿਹੜੇ ਜੀ ਪਾਪ ਕਰਦੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਪਾਪ ਕੈਸਾ ਹੈ, ਇਹ ਪਾਪ ਸਾਡੀ ਜ਼ਿੰਦਗੀ ਲਈ ਕੀ ਕੁਝ ਬੀਜ ਰਿਹਾ ਆ। ਉਹ ਦਿਨ ਬ ਦਿਨ ਪਾਪ ਕਰੀ ਜਾਂਦੇ ਨੇ ਤੇ ਸਾਡੇ ਵਰਗੇ ਉਹਨਾਂ ਵੱਲ ਵੇਖ ਕੇ ਕਹਿੰਦੇ ਨੇ ਕਿ ਇਹਨਾਂ ਨੂੰ ਕੀ ਹੋ ਰਿਹਾ ਆ, ਇਹ ਵੀ ਤੇ ਕਰਦੇ ਪਏ ਨੇ। ਮਹਾਰਾਜ ਕਹਿੰਦੇ ਨੇ ਨਹੀਂ ਬੰਦਿਆ, ਕਰਮ ਦਾ ਫਲ ਆਪੋ ਆਪਣਾ ਹੀ। ਉਹ ਤੇ ਹੁਣ ਇਸ ਦਲਦਲ ਵਿੱਚ ਫਸ ਗਿਆ, ਓਏ ਤੂੰ ਕਿਉਂ ਉਸ ਪਾਸੇ ਨੂੰ ਜਾਵੇਂ? ਜਦੋਂ ਕਿਤੇ ਬੰਦਾ ਫਸਿਆ ਹੋਵੇ ਤੇ ਬਚਾਉਣ ਦੀ ਕੋਸ਼ਿਸ਼ ਵੀ ਉੱਥੋਂ ਤੱਕ ਕਰਦਾ ਆ ਜਿੱਥੇ ਆਪ ਉਹਦੇ ਬਚਣ ਦੇ ਅਸਾਰ ਹੋਣ, ਤੇ ਜਿੱਥੇ ਬੰਦਾ ਪਤਾ ਆ ਕਿ ਹੁਣ ਬਚਾਉਣ ਤੋਂ ਪਰੇ ਆ, ਹੁਣ ਮੇਰੀ ਕੋਈ ਵਾਹ ਪੇਸ਼ ਨਹੀਂ, ਫਿਰ ਕਹਿੰਦਾ ਆਪਣਾ ਬਚਾਅ ਕਰ, ਦੂਜੇ ਦਾ ਕੀ ਆ, ਜਾਂਦਾ ਤੇ ਜਾਵੇ। ਤੇ ਮਹਾਰਾਜ ਕਹਿੰਦੇ ਨੇ ਤੂੰ ਵੀ ਐਵੇਂ ਹੀ ਕਰ, ਪਾਪੀ ਬੰਦੇ ਵੱਲ ਵੇਖ ਕੇ ਐਵੇਂ ਨਾ ਤੂੰ ਵੀ ਪਾਪ ਦੇ ਵਿੱਚ ਫਸ ਜਾਵੀਂ। ਪਾਪੀ ਨੇ ਤੇ ਪਾਪ ਕਰਕੇ ਲਾਹਾ ਲੈ ਲੈਣਾ ਆ, ਆਪਣੇ ਕਰਮਾਂ ਦਾ ਬੀਜਿਆ ਫਲ ਭੋਗ ਲੈਣਾ, ਤੇ ਤੂੰ ਕਿਉਂ ਉਹਦੇ ਪਿੱਛੇ ਲੱਗਦਾ? ਜੇ ਤੂੰ ਲੱਗਣਾ ਹੀ ਤੇ ਕਿਸੇ ਰੰਗੀ ਰੂਹ ਦੇ ਪਿੱਛੇ ਲੱਗ, ਨਾਮ ਜਪਣ ਵਾਲਿਆਂ ਦੇ ਪਿੱਛੇ ਲੱਗ, ਪਾਪੀ ਦੀ ਸੰਗਤ ਨਾ ਕਰ। ਮਹਾਰਾਜ ਕਹਿੰਦੇ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮੱਥੇ ਧਰਮ ਰਾਏ। ਉਹ ਪਾਪ ਤੇ ਕਰਦੇ ਨੇ, ਪਰ ਇੱਕ ਗੱਲ ਯਾਦ ਰੱਖ ਲਿਓ, ਉਹਨਾਂ ਦੀ ਜ਼ਿੰਦਗੀ ਦੇ ਅੰਦਰ ਝਾਤੀ ਮਾਰ ਕੇ ਵੇਖ ਲਓ, ਵੇਖਣ ਨੂੰ ਤੇ ਉਹ ਬੜੇ ਤੁਹਾਨੂੰ ਦੌਲਤਾਂ ਸ਼ੋਹਰਤਾਂ ਵਾਲੇ ਲੱਗਦੇ ਨੇ, ਕਿਤੇ ਉਹਨਾਂ ਦਾ ਮਨ ਫੋਲ ਕੇ ਵੇਖੋ ਕਿੰਨੇ ਦੁਖੀ ਨੇ। ਉਹ ਹਾਏ ਹਾਏ ਕਰਦੇ ਫਿਰਦੇ ਨੇ, ਤਨ ਤੇ ਪਹਿਨੇ ਕੱਪੜੇ ਤੁਹਾਨੂੰ ਦਿਖਦੇ ਨੇ, ਸਵਾਰੀ ਕਰਨ ਵਾਲੀ ਗੱਡੀ ਦਿਸਦੀ ਐ, ਰੈਣ ਬਸੇਰਾ ਵੱਡਾ ਘਰ ਦਿਸਦਾ ਆ, ਪਰ ਉਹਨਾਂ ਦੇ ਮਨ ਨੂੰ ਪੁੱਛ ਕੇ ਵੇਖੋ, ਉਹ ਕੁੱਲੀ ਵਾਲੇ ਨੂੰ ਵੀ ਦੁਖੀ ਨੇ।
ਉਹ ਤੇ ਕੁੱਲੀ ਦੇ ਵਿੱਚ ਵੀ ਰਹਿਣ ਵਾਲੇ ਸੁੱਖ ਦੇ ਵਿੱਚ ਨੇ, ਉਹ ਬੜੇ ਦੁਖੀ ਨੇ। ਮਹਾਰਾਜ ਕਹਿੰਦੇ ਹੈ ਤੇ ਉਹ ਬੜੇ ਦੁਖੀ ਨੇ, ਪਰ ਹੁਣ ਫਸ ਚੁੱਕੇ ਨੇ, ਕਰਨ ਕੀ? ਉਹ ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ, ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਲੱਗਦਾ ਪਾਪੀ ਨੂੰ ਪਿਆਰਾ, ਲੱਗਦਾ ਪਾਪੀ ਨੂੰ ਪਿਆਰਾ।
ਲੱਗਦਾ ਪਾਪੀ ਨੂੰ ਪਿਆਰਾ, ਲੱਗਦਾ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ, ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪ ਬੁਰਾ ਆ, ਪਤਾ ਵੀ ਇਹਦਾ ਕਰਮ ਦਾ ਨਤੀਜਾ ਮਾੜਾ ਹੀ ਨਿਕਲਦਾ, ਪਰ ਉਹ ਮਜਬੂਰ ਹੋ ਗਿਆ, ਮਾੜੀ ਸੋਚ ਦਾ ਧਾਰਨੀ ਹੋ ਗਿਆ, ਮਾੜੇ ਕਰਮ ਦਾ ਉਹ ਪਹਿਰੇਦਾਰ ਹੋ ਗਿਆ ਆ। ਉਹ ਛੱਡਣਾ ਚਾਹੁੰਦਾ ਪਰ ਛੱਡ ਨਹੀਂ ਸਕਣ ਡਿਆ। ਦਲ ਦਲ ਵਿੱਚ ਐਸਾ ਫਸਿਆ, ਸੰਗਤ ਐਸੀ ਹੈ, ਉਹ ਸੰਗਤ ਉਹਨੂੰ ਛੱਡਣਾ ਨਹੀਂ ਚਾਹੁੰਦੀ। ਫਕੀਰ ਦੌਲੇ ਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਸਵਾਲ ਕੀਤੇ ਇਹ ਚਾਰ, ਉਹਦਾ ਭਾਵ ਇਹ ਸੀ ਕਿ ਜੇ ਫਕੀਰੀ, ਪੀਰੀ, ਵੈਰਾਗ ਤੇ ਤਿਆਗ ਦਾ ਅਵਤਾਰ ਤੈਨੂੰ ਕਹਿੰਦੇ ਨੇ, ਤੇ ਫਿਰ ਜੇ ਫਕੀਰ ਆ, ਫਕੀਰ ਤੇ ਸਿਰਫ ਮੁਸਲਮਾਨ ਹੁੰਦੇ ਨੇ, ਤੂੰ ਤੇ ਹਿੰਦੂ ਆ, ਤੂੰ ਕਿਵੇਂ ਫਕੀਰ ਹੋ ਸਕਦਾ? ਤੁਸੀਂ ਨਹੀਂ ਹੋ ਸਕਦੇ। ਜੇ ਤੁਸੀਂ ਵਿਆਹ ਕਰਵਾਇਆ ਆ, ਤੁਹਾਡੀ ਸ਼ਾਦੀ ਹੋਈ ਹੈ ਤੇ ਤੁਹਾਡੇ ਕੋਲ ਇਸਤਰੀ ਹੈ, ਫਿਰ ਤੂੰ ਪੀਰ ਕਿਵੇਂ ਬਣ ਸਕਦਾ ਆ? ਫਕੀਰ ਵੀ ਨਹੀਂ ਤੂੰ, ਪੀਰ ਵੀ ਨਹੀਂ ਤੂੰ। ਤੇ ਅਗਲਾ ਜਿਹੜਾ ਸਵਾਲ ਦਾ ਜਵਾਬ ਦਿੱਤਾ, ਜੇ ਤੇਰਾ ਪਰਿਵਾਰ ਹੈ, ਜੇ ਤੇਰੇ ਪੁੱਤਰ ਹਨ, ਤੇ ਤੈਨੂੰ ਵੈਰਾਗੀ ਵੀ ਨਹੀਂ ਕਿਹਾ ਜਾ ਸਕਦਾ। ਤੂੰ ਵੈਰਾਗੀ ਕਿਸ ਚੀਜ਼ ਦਾ? ਤੇਰੇ ਤੇ ਪੁੱਤਰ ਨੇ, ਤੇਰੀਆਂ ਤੇ ਧੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਜ ਪੁੱਤਰ ਸਨ, ਇੱਕ ਧੀ ਸੀ। ਔਰ ਜਦੋਂ ਇਹ ਗੱਲ ਕਹੀ, ਤੇ ਸਤਿਗੁਰ ਮੁਸਕਰਾਏ ਨੇ ਥੋੜਾ, ਉਹਦੇ ਵੱਲ ਤੱਕਦੇ ਨੇ। ਫਿਰ ਚੌਥਾ ਸਵਾਲ, ਤੁਹਾਡੇ ਕੋਲ ਧਨ ਦੌਲਤ ਹੈ, ਤੁਹਾਨੂੰ ਤਿਆਗੀ ਕਿਸ ਤਰ੍ਹਾਂ ਕਿਹਾ ਜਾ ਸਕਦਾ? ਫਿਰ ਸਤਿਗੁਰੂ ਉੱਤਰ ਦਿੰਦੇ ਨੇ, ਕਹਿੰਦੇ ਨੇ ਔਰਤ ਇਮਾਨ, ਪੁੱਤਰ ਨਿਸ਼ਾਨ ਤੇ ਦੌਲਤ ਗੁਜਰਾਨ। ਇਹ ਤਿੰਨ ਜਿਹੜੇ ਨੇ ਸਵਾਲਾਂ ਚੌਂ ਦੇ ਜਵਾਬ ਦਿੱਤੇ, ਔਰਤ ਅਮਾਨ, ਪੁੱਤਰ ਨਿਸ਼ਾਨ ਤੇ ਦੌਲਤ ਗੁਜਰਾਨ। ਫਕੀਰ ਨਾ ਹਿੰਦੂ ਤੇ ਨਾ ਮੁਸਲਮਾਨ। ਇਹ ਚਾਰ ਉੱਤਰ ਦਿੱਤੇ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਇਸਤਰੀ ਹੁੰਦੀ ਹੈ ਉਹ ਬੰਦੇ ਦਾ ਆਚਰਣ ਸਥਿਰ ਰੱਖਣ ਵਿੱਚ ਸਹਾਈ ਹੁੰਦੀ ਹੈ। ਪੁੱਤਰ ਕੁਲ ਦਾ ਨਿਸ਼ਾਨ ਹੁੰਦੇ ਨੇ, ਦੌਲਤ ਆਦਮੀ ਦੇ ਗੁਜ਼ਾਰੇ ਲਈ ਜ਼ਰੂਰੀ ਹੁੰਦੀ ਹੈ, ਤੇ ਫਕੀਰ ਤਾਂ ਰੱਬ ਦਾ ਪਿਆਰਾ ਹੁੰਦਾ ਆ, ਉਹ ਨਾ ਹਿੰਦੂ ਹੁੰਦਾ ਤੇ ਨਾ ਮੁਸਲਮਾਨ ਹੁੰਦਾ, ਉਹ ਸਭਨਾ ਧਰਮਾਂ ਦਾ ਇੱਕੋ ਹੀ ਕਿਹਾ ਜਾਂਦਾ ਆ। ਗੁਰੂ ਸਾਹਿਬ ਦੇ ਉੱਤਰ ਸੁਣ ਕੇ ਫਕੀਰ ਸ਼ਾਹ ਦੌਲੇ ਨੀਵੀਂ ਪਾਈ ਹੈ, ਤਸੱਲੀ ਹੋ ਗਈ। ਮਹਾਰਾਜ ਦੇ ਚਰਨਾਂ ਤੇ ਸੀਸ ਰੱਖ ਕੇ ਮਾਫੀ ਮੰਗਦਾ, ਮਹਾਰਾਜ ਮੈਂ ਤੇ ਹਉਮੈ ਵਿੱਚ ਐਸਾ ਖੋਵਿਆ ਸੀ ਕਿ ਮੈਂ ਹੀ ਫਕੀਰ ਹਾਂ, ਮੇਰੇ ਜਿੱਡਾ ਕੋਈ ਫਕੀਰ ਨਹੀਂ ਹੈ, ਤੂੰ ਵਾਕਿਆ ਹੀ ਕੁੱਲ ਕਾਇਨਾਤ ਦਾ ਮਾਲਕ ਆ। ਸਜਦਾ ਕਰਕੇ ਸਤਿਗੁਰਾਂ ਤੋਂ ਮਾਫੀ ਮੰਗਦਾ, ਸਤਿਗੁਰੂ ਜੀ ਬਖਸ਼ਦੇ ਨੇ ਤੇ ਸਿੱਖੀ ਦੇ ਪ੍ਰਚਾਰ ਕਰਨ ਦਾ ਹੋਕਾ ਦੇ ਕੇ ਆਪ ਅੱਗੇ ਚੱਲਦੇ ਨੇ। ਸਤਿਗੁਰਾਂ ਦੇ ਪਾਵਨ ਬਚਨਾਂ ਦੀ ਵਿਚਾਰ ਕਰਦੇ ਆ, ਹੋਈਆਂ ਭੁੱਲਾਂ ਦੀ ਖਿਮਾ। ਆਓ ਬੜੇ ਅਦਬ ਸਤਿਕਾਰ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।